ਆਪਾਂ ਗੱਲ ਕਰ ਰਹੇ ਹਾਂ ਮਿੰਟੂ ਜੀ ਸੰਗਰੂਰ ਦੀ, ਤਾਂ ਸੰਗਰੂਰ ਦੇ ਵਿੱਚ ਵੀ ਕਹਿੰਦੇ ਕਿ ਬਾਈ ਹਰੀ ਝੰਡੀ ਮਿਲ ਗਈ ਹੈ ਜੀ, ਕਹਿੰਦੇ ਕਿ ਬਾਈ ਭਾਜਪਾ ਵਾਲੇ ਤਾਂ ਫਿਰਦੇ ਤਿਆਰੀ ਖਿੱਚੀ, ਬਾਕੀ ਆਲਮੋਸਟ ਮੈਨੂੰ ਲੱਗਦਾ ਸਾਰਿਆਂ ਦਾ ਤਾਂ ਡਨ ਹੋ ਹੀ ਗਿਆ ਉੱਥੋਂ।
ਨਹੀਂ, ਉੱਥੇ ਦੇਖੋ ਕੱਲ arvind khanna ਦਾ ਵਿਰੋਧ ਹੋਇਆ ਬਰਨਾਲਾ 'ਚ।
ਜੀ।
ਤੁਸੀਂ ਸੋਚ ਕੇ ਵੇਖੋ ਕਿ ਕਿਸੇ ਥਾਂ ਤੇ ਰੋੜੇ ਵਰਦੇ ਹੋਣ ਤੇ ਤੁਸੀਂ ਜਾ ਕੇ ਸਿਰ ਡਾਹੋਗੇ ਵਿੱਚ?
ਉਹ ਤਾਂ ਕੋਈ ਜਿਗਰੇ ਵਾਲਾ ਹੀ ਜਾਊ ਉਹ ਤਾਂ ਅੱਗੇ ਜੀ।
ਬੰਦਾ ਜਿਗਰੇ ਵਾਲਾ ਕਿਉਂ ਬਿਨਾਂ ਗੱਲ ਤੋਂ ਹੀ ਨਾ ਤਾਂ ਤੁਸੀਂ ਉਧਰੋਂ ਆ ਨਾ ਉਧਰੋਂ, ਤੁਸੀਂ ਵਿੱਚ ਵਿਚਾਲੇ ਜਾ ਕੇ ਵੱਟੇ ਕੌਣ ਖਾਊਗਾ ਸਿਰ 'ਚ? ਉਹ ਤਾਂ ਬੇਵਕੂਫ ਹੀ ਹੋ ਸਕਦਾ ਜਾਂ ਜਿਹਨੂੰ ਪੀੜ ਨਹੀਂ ਹੁੰਦੀ ਸਿਰ ਪਾਟਣ ਦੀ। ਸਿੰਪਲ ਹੈ ਨਾ।
ਜੀ।
ਜਾਂ ਤਾਂ ਤੁਸੀਂ ਕਿਸੇ ਧਿਰ ਨਾਲ ਜੁੜੇ ਹੋ, ਕਿਸੇ ਦੀ ਮਦਦ ਜਾਓਗੇ, ਜਾਂ ਮਤਲਬ ਕਿ ਤੁਸੀਂ ਯਾਰ ਦੋਵਾਂ ਦਾ ਇੱਕ ਇੱਕ ਉਧਰੋਂ ਖੋਪੜ ਖੁਲਵਾ ਲੈਣਾ, ਬਰਾਬਰ ਰੱਖ ਲੈਣਾ ਕੰਮ, ਇਹੀ ਹੋ ਸਕਦੇ।
ਜੀ।
ਤਾਂ ਉਹ ਜੇ ਉੱਥੇ ਗਏ ਨੇ, ਵਿਰੋਧ ਉਹਨਾਂ ਨੇ ਸਹਾਰਿਆ ਚੱਲਿਆ, ਤੇ ਇਟ ਮੀਨ ਕਿ ਸੰਕੇਤ ਹੋਇਆ ਕਿ ਚੱਲ ਵੀ ਅਰਵਿੰਦ ਖਿੱਚਦੇ ਕੰਮ,
ਅਰਵਿੰਦ ਆ ਮੈਦਾਨ 'ਚ ਜੀ।
ਆਹੀ ਹੈ ਨਾ।
ਹਾਂਜੀ ਹਾਂ।
ਉੱਦਾਂ ਕਿਉਂ ਜਾ ਕੇ ਹਾਂ ਤੁਸੀਂ ਪੁੱਛੋ ਕਾ ਹੰਸਰਾਜ ਹੰਸ 30-40 ਲੀਟਰ ਤੇ ਕਹਿੰਦੇ ਡੇਲੀ ਦਾ ਪਾਣੀ ਪੀ ਜਾਂਦਾ, ਮਿੰਟ ਮਿੰਟ ਬਾਅਦ ਉਹ ਤੁਰਦਾ ਤੇ ਅੱਗੇ ਫੇਰ ਕਿਸਾਨ ਖੜੇ ਹੁੰਦੇ ਨੇ।
ਇੱਕ ਹੋਰ ਇੰਟਰਸਟਿੰਗ ਗੱਲ ਦੇਖੀ ਮੈਂ ਮਿੰਟੂ ਜੀ, ਤੁਸੀਂ ਵੀ ਮੈਨੂੰ ਲੱਗਦਾ ਤੇ ਟਿੱਪਣੀ ਮੈਂ ਤੁਹਾਡੀ ਲੈਣੀ ਚਾਹੂੰਗਾ। ਭਾਜਪਾ ਵਾਲਿਆਂ ਦੇ ਸਾਰਿਆਂ ਦੇ ਬਿਆਨ ਬਿਆਨ ਹੀ ਅਲੱਗ-ਅਲੱਗ ਨੇਗੇ, ਜਿਹੜਾ ਵੀ ਤੁਸੀਂ ਦੇਖੋਗੇ। ਹੰਸਰਾਜ ਤਾਂ ਕਹਿੰਦੇ ਕਹਿੰਦੇ ਕਿ ਬਾਈ ਇਹ ਕਿਸਾਨ ਨਹੀਂ ਹੈਗੇ, ਇਹ ਕੁਝ ਹੋਰ ਨੇਗੇ, ਹਨਾ। ਤੇ ਇਦਾਂ ਹੀ ਮੈਂ ਸੁਣ ਰਿਹਾ ਸੀ ਮੈਨੂੰ ਲੱਗਦਾ ਖੰਨਾ ਸਾਹਿਬ,
ਨਹੀਂ, ਉਹ ਵਿੱਚ ਵਿੱਚ ਫੁੱਲ ਕਿਹਦੇ ਤੇ ਸੁੱਟਦੇ ਆ ਫਿਰ, ਉਹ ਕੌਣ ਨੇ?
ਖੰਨਾ ਸਾਹਿਬ ਕਹਿੰਦੇ ਕਿ ਵੀ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਬੰਦੇ ਨੇਗੇ,
ਆ ਕੋਈ ਕਹਿੰਦਾ ਜਿਹੜੇ ਬਠਿੰਡੇ ਘੇਰੇ ਜਾਂਦੇ ਉਹ ਕਹਿੰਦੇ ਅਕਾਲੀਆਂ ਦੇ।
ਅਕਾਲੀਆਂ ਦੇ ਬੰਦੇ ਆ। ਮੈਂ ਵੀ ਉਹ ਮੈਂ ਕਿਹਾ ਹੈ ਕਿਹਦੇ ਆ, ਪਹਿਲਾਂ ਇਹਨਾਂ ਦਾ ਪਤਾ ਕਰੋ ਯਾਰ।
ਬਸ ਇਹੀ ਸਿੰਪਲ ਫੰਡਾ ਤੇ ਇਹੋ ਹੀ ਹੈ ਨਾ ਕਿ ਦੂਜੇ ਤੇ ਦੋਸ਼ ਮੜਦੇ ਹੋ ਯਾਰ, ਕਿਹੜਾ ਕਿਸੇ ਨੇ ਉੱਥੇ ਆਧਾਰ ਕਾਰਡ ਚੈੱਕ ਕਰਨਾ ਵਾ।
ਜੀ ਜੀ।
ਦਰਅਸਲ ਐਲਾਨਿਆ ਹੋਇਆ ਵਿਰੋਧ ਆ ਇਹ। ਪਰ ਵੈਸੇ ਇੱਕ ਗੱਲ ਹੈ, ਜਿੰਨੀ ਸ਼ਿੱਦਤ ਦੇ ਨਾਲ ਇਹਨਾਂ ਦਾ ਵਿਰੋਧ ਹੈ, ਆਮ ਆਦਮੀ ਪਾਰਟੀ ਵਾਲਿਆਂ ਦਾ ਤਾਂ ਕੁਝ ਵੀ ਨਹੀਂ, ਉਹਨਾਂ ਨੂੰ ਤਾਂ ਸਗੋਂ ਰਿਆਇਤ ਮਿਲੀ ਹੋਈ ਆ।
ਇੱਕ ਵਾਰੀ
ਮੰਨ ਕੇ ਚਲੋ ਇੱਕ ਵਾਰੀ ਤਾਂ ਰਿਆਇਤ ਹੀ ਨਜ਼ਰ ਆ ਰਹੀ ਆ। ਉਹ ਜਿੰਨਾ ਹੰਸਰਾਜ ਹੰਸ ਨੂੰ ਤੇ ਹੁਣ ਹਰੇਕ ਹੀ ਇੱਥੇ ਦਬੱਲੀ ਫਿਰਦਾ,
ਜੀ
ਜਦ ਕਿ ਇੱਧਰ ਆਮ ਆਦਮੀ ਪਾਰਟੀ ਵਾਲਿਆਂ ਦਾ ਵਿਰੋਧ ਮਤਲਬ ਕਿ ਹੋਇਆ ਚਿੰਨ੍ਹਾਤਮਕ ਹੀ ਗਿਣਦਾ ਮੈਂ, ਕੋਈ ਜ਼ਿਆਦਾ ਵੱਡਾ ਵਿਰੋਧ ਨਹੀਂ ਹੈਗਾ ਇਹਨਾਂ ਦਾ। ਇਹਨਾਂ ਨੂੰ ਵੀ ਸਵਾਲ ਕਰੋ ਨਾ, ਬਹੁਤ ਕੁਝ ਇਹਨਾਂ ਦੇ ਵੀ ਕਰਨ ਦੇ ਲਾਇਕ ਆ।
ਨਹੀਂ ਕਰਨੇ ਚਾਹੀਦੇ,
ਕਿਸਾਨ ਜਥੇਬੰਦੀਆਂ ਨੂੰ ਇੱਧਰ ਵੀ ਵੇਖਣਾ ਚਾਹੀਦਾ, ਕਿਉਂਕਿ ਤੁਸੀਂ ਬਦਨਾਮ ਹੋ ਜਾਓਗੇ ਫੇਰ ਹੋਰ ਜੇ ਇੱਕ ਧਿਰ ਨੂੰ ਤੁਹਾਡਾ ਇਹ ਰਿਹਾ ਟਾਰਗੇਟ ਕਰੋਗੇ ਜਾਂ ਟੀਚਾ ਰੱਖੋਗੇ।
ਟਾਰਗੇਟ ਕਰੋਗੇ ਜੀ।
ਖੈਰ ਦੇਖੋ, arvind khanna ਉੱਥੇ ਜੇ ਵਿਰੋਧ ਦੇ ਵਿੱਚ ਘਿਰਿਆ ਤਾਂ ਉਹਦਾ ਕਾਰਨ ਇਹੋ ਹੀ ਆ ਕਿ ਉਹਨੂੰ ਕਿਹਾ ਗਿਆ ਹੋਊਗਾ ਕਿ ਜਾ। ਉਹ ਸੰਗਰੂਰ ਵੀ ਗਿਆ, ਬਰਨਾਲਾ ਵੀ ਗਿਆ। ਇਹਦਾ ਮਤਲਬ ਹੈ ਕਿ ਹਿੰਦੂ ਚਿਹਰਾ ਉਹਨਾਂ ਨੇ ਮੈਦਾਨ 'ਚ ਉਤਾਰ ਦਿੱਤਾ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਜ਼ਿਆਦਾਤਰ ਉਮੀਦਵਾਰ ਮੈਦਾਨ 'ਚ ਆ ਚੁੱਕੇ, ਪਰ ਜ਼ਿਆਦਾਤਰ ਉਮੀਦਵਾਰ ਸਿੱਖ ਚਿਹਰੇ ਆ, ਤਾਂ ਉਹਨਾਂ ਦੀ ਗੇਮ ਹਮੇਸ਼ਾ ਇਹੋ ਰਹਿੰਦੀ ਆ। ਤੁਸੀਂ ਦੇਖ ਲਓ ਰਵਨੀਤ ਬਿੱਟੂ ਨੂੰ ਉਹਨਾਂ ਨੇ ਕੀ ਤੋਂ ਕੀ ਬਣਾ ਦਿੱਤਾ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ। ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦਾ।
ਕਿਸ ਤਰ੍ਹਾਂ ਉਹ ਜਿਵੇਂ ਅੱਗੇ ਵੀ ਤੁਹਾਨੂੰ ਕਹਾਣੀ ਦੱਸੀ ਸੀਗੀ ਕਿ
ਪਰ ਉਹ ਕਾਂਗਰਸੀ ਵਰਕਰਾਂ ਲਈ ਹਾਲੇ ਥੋੜ੍ਹੇ ਨਰਮ ਨੇਗੇ, ਲੀਡਰਾਂ ਤੇ ਜ਼ਰੂਰ ਪੈਂਦੇ ਆ ਟੁੱਟ ਟੁੱਟ ਕੇ।
ਤਾਂ ਫਿਰ ਪੁਰਾਣੇ ਲਿੰਕ ਹੁੰਦੇ ਆ ਲੋਕਲ ਲੀਡਰਾਂ ਦੇ ਨਾਲ, ਪੁਰਾਣੇ ਤੁਹਾਡੇ ਦੋਸਤਾਂ ਨਾਲ ਸੰਬੰਧ ਹੁੰਦੇ, ਤਾਲੁਕਾਤ ਹੁੰਦੇ ਆ।
ਜੀ ਹਾਂ, ਕੀ ਪਤਾ ਨਾਲ ਆ ਜਾਣ। ਜੀ
ਤਾਂ ਗੱਲ ਇਹ ਆ ਕਿ ਇਹਨਾਂ ਨੇ ਉੱਥੇ ਹਿੰਦੂ ਚਿਹਰਾ ਦੇ ਦਿੱਤਾ ਕਿ ਗੇਮ ਦੂਜੇ ਪਾਸੇ ਘੁੰਮ ਸਕਦੀ ਆ, ਕਿਉਂਕਿ ਆਪਾਂ ਵਾਰ-ਵਾਰ ਕਹਿ ਰਹੇ ਹਾਂ ਕਿ ਹਿੰਦੂ ਵੋਟਰ ਦੀ ਉੱਥੇ ਹਾਜ਼ਰੀ ਬਹੁਤ ਜ਼ਬਰਦਸਤ ਹੈ ਉਸ ਹਲਕੇ ਦੇ ਵਿੱਚ। ਤਾਂ ਹੁਣ arvind khanna ਹੀ ਆ। arvind khanna ਕੋਈ ਨਵਾਂ ਤਾਂ ਹੈ ਨਹੀਂ ਸੰਗਰੂਰੀਆਂ ਵਾਸਤੇ। ਸੰਗਰੂਰ ਵਾਲਿਆਂ ਨੇ ਪਹਿਲੀ ਵਾਰੀ ਵਿਧਾਇਕ ਬਣਾਇਆ ਸੀਗਾ ਨਾ, ਧੂਰੀ ਤੋਂ ਤਾਂ ਦੂਜੀ ਵਾਰ ਬਣਿਆ।
ਜੀ ਜੀ
ਫਿਰ ਅਚਾਨਕ ਕਹਿੰਦਾ ਮੈਂ ਤਾਂ ਸੰਨਿਆਸ ਤੇ ਚੱਲਿਆ। ਉਦੋਂ ਸੁਖਬੀਰ ਸਿੰਘ ਬਾਦਲ ਹੀਰੇ ਲੱਭਦਾ ਫਿਰਦਾ ਹੁੰਦਾ ਸੀਗਾ, ਸਾਰੀ ਦਿਹਾੜੀ ਹੀਰੇ ਲੱਭ ਕੇ ਕਿੱਧਰ ਚੱਲੇ ਜੇ ਅੱਜ ਫਲਾਣੇ ਨੂੰ ਘੇਰ ਕੇ ਲਿਆਉਣਾ ਪਾਰਟੀ 'ਚ, ਤੇ ਕਹਿ ਦੇਣਾ ਮੈਂ ਤੇ ਖਾਣ ਦੇ ਵਿੱਚੋਂ ਨਾ ਹੀਰੇ ਚੁਗਦਾ। ਤੇ ਉਹ ਵੇਖ ਲਓ ਕਦੇ ਮੋਗੇ ਵਾਲਾ ਲੈ ਆਂਦਾ ਹੀਰਾ, ਕਦੇ ਕੋਈ ਲੈ ਆਂਦਾ ਹੀਰਾ, ਮੁੜ ਕੇ ਹੀਰੇ ਕਿਰ ਗਏ, ਕਿਰ ਗਏ ਪੋਟਲੀ ਦੇ ਵਿੱਚੋਂ। ਤਾਂ ਖੈਰ ਗੱਲ ਇਹ ਆ ਬਈ ਦੋ ਵਾਰੀ ਵਿਧਾਇਕ ਬਣੇ, ਇਲੈਕਸ਼ਨ ਅੱਗੇ ਚਾਰ ਵਾਲਾ ਇਲੈਕਸ਼ਨ ਵੀ ਲੜਿਆ ਸੀਗਾ arvind khanna ਨੇ, ਜੇ ਮੈਂ ਨਹੀਂ ਭੁੱਲਦਾ, ਚਾਰ ਵਾਲਾ ਲੜਿਆ, ਹਾਰ ਗਿਆ।
ਜੀ। ਆ ਗੈਪ ਤਾਂ ਪਿੱਛੇ ਜੀ ਹੋਇਆ ਮਤਲਬ ਹੁਣ। ਜੀ
ਫਿਰ ਉਸ ਤੋਂ ਬਾਅਦ ਜਿਹੜਾ 9 ਵਾਲਾ ਸੀ ਉਹ ਤਾਂ ਵਿਜੇਂਦਰ ਸਿੰਗਲਾ ਨੂੰ ਟਿਕਟ ਮਿਲੀ ਨਾ, ਕਿਉਂਕਿ ਇਹ ਕਜ਼ਨ ਬ੍ਰਦਰ ਹੈ ਕੈਪਟਨ ਅਮਰਿੰਦਰ ਸਿੰਘ ਦਾ।
ਜੀ
ਜਿਵੇਂ ਸਰਕਾਰ ਆਈ arvind khanna ਦੀ ਐਂਟਰੀ ਹੋ ਗਈ ਸਿਆਸਤ ਦੇ ਵਿੱਚ, ਵਿਧਾਇਕ ਬਣ ਗਿਆ, ਵਿਧਾਇਕ ਬਣ ਗਿਆ, ਚਲੋ ਤਾਂ ਚੰਗੀ ਪਾਵਰ ਸੀਗੀ।
ਜੀ ਜੀ
ਫਿਰ ਉਸ ਤੋਂ ਬਾਅਦ 4 ਵਾਲਾ ਇਲੈਕਸ਼ਨ ਲੜਿਆ, ਹਾਰ ਗਿਆ। 9 ਵਾਲਾ ਇਲੈਕਸ਼ਨ ਜਿਹੜਾ ਸੀਗਾ ਵਿਜੇਂਦਰ ਸਿੰਗਲਾ ਲੜਿਆ, ਉਹ ਜਿੱਤ ਗਿਆ।
ਜੀ
ਉਹਨੇ ਤੇ ਪੂਰਾ ਕਹਿ ਲਓ ਕਿ ਹੈਰਾਨ ਹੀ ਕਰ ਦਿੱਤਾ ਸਾਰਿਆਂ ਨੂੰ।
ਜੀ
ਫਿਰ ਇਹ 12 ਚ ਜਿੱਤ ਗਿਆ, 12 ਚ ਜਿੱਤ ਗਿਆ ਤਾਂ ਜਿਵੇਂ ਕਹਿ ਲਓ ਕਿ ਝਟਕਾ ਹੀ ਦੇ ਦਿੱਤਾ, ਪਤਾ ਨਹੀਂ ਕਿੱਧਰ ਨੂੰ ਚਲੇ ਗਿਆ, ਕੀ ਹੋਇਆ। ਹੁਣ ਭਾਜਪਾ ਵਾਲਿਆਂ ਨੇ ਕਿਹਾ ਕਿ ਆ ਜਾ ਬਈ, 22 ਵਾਲਾ ਇਲੈਕਸ਼ਨ ਲੜਿਆ ਸੀਗਾ arvind khanna, 13,000 vote ਸੀ ਇਹਦੀ, ਅਕਾਲੀ ਦਲ ਦੇ ਕੈਂਡੀਡੇਟ ਨਾਲੋਂ ਜ਼ਿਆਦਾ ਸੀ।
ਜੀ।
ਫਿਰ ਵੀ ਇਸ ਨੇਰ ਚ ਅਕਾਲੀ ਦਲ ਦੇ ਸਨ ਵਿਨਰਜੀਤ ਗੋਲਡੀ, 10,000 ਸਮਥਿੰਗ ਵੋਟ ਸੀਗੀ, ਇਹਨਾਂ ਦੀ ਵੋਟ ਹੈਗੀ ਸੀਗੀ 13,000 ਕੁਛ।
ਅੱਛਾ ਜੀ। ਜੀ।
ਤੇ ਇਹਦਾ ਮਤਲਬ ਇਹ ਆ ਕਿ ਹਾਜ਼ਰੀ ਤੇ ਹੈਗੀ ਆ ਨਾ arvind khanna ਦੀ। ਬਾਕੀ ਵੇਖੋ ਤਾਂ ਤਕਰੀਬਨ ਤਕਰੀਬਨ ਮੇਰੀ ਨਜ਼ਰ ਦੇ ਵਿੱਚ ਤੇ ਹਰੀ ਝੰਡੀ ਹੋਈ ਆ, ਤਾਂ ਹੀ ਉਹ ਝੰਡੇ ਵੇਖ ਕੇ ਆਏ ਆ ਕਿਸਾਨਾਂ ਵਾਲੇ।
ਬਾਕੀ ਹੁਣ ਕੋਈ ਨਹੀਂ, 2-4 ਦਿਨਾਂ 'ਚ ਪਟਾਕਾ ਪੈ ਹੀ ਜਾਣਾ ਮੈਨੂੰ ਲੱਗਦਾ, ਬਾਹਲੇ ਦਿਨ ਪੈਣੇ ਨਹੀਂਗੇ। ਭਾਜਪਾ ਵਾਲੇ ਨੇ ਵੀ ਅਨਾਉਂਸ ਕਰ ਦੇਣੇ, ਕਿਉਂਕਿ ਹੁਣ ਅਕਾਲੀਆਂ ਦੇ ਵੀ ਆ ਗਈ ਆ, ਕਾਂਗਰਸ ਵੀ 1-2 ਦਿਨਾਂ ਦੇ ਵਿੱਚ।
ਤਾਂ ਹੁਣ ਤਾਂ ਹੌਲੀ ਹੌਲੀ ਤਰੀਕ ਹੀ ਨੇੜੇ ਆ ਰਹੀ ਆ, ਦਿਨ ਘਟਦੇ ਜਾਂਦੇ ਆ।
ਜੀ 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 ਜੀ। ਤਾਂ ਇਸ ਦੇ ਨਾਲ ਹੀ ਬਾਈ ਆਪਾਂ ਇਧਰਲੇ ਪਾਸੇ ਇੱਕ ਵੀਰ ਦਾ ਉੱਪਰ ਕਮੈਂਟ ਸੀਗਾ ਜੀ, ਕਹਿੰਦੇ ਕਿ ਵਿਰੋਧ ਸਾਰਿਆਂ ਦਾ ਹੀ ਹੁੰਦਾ ਪਿਆ, ਭਾਵ ਕਿ ਸਵਾਲ ਸਾਰਿਆਂ ਨੂੰ ਹੁੰਦੇ ਪਏ, ਕਿਸਾਨ ਜਥੇਬੰਦੀਆਂ ਕਰਦੀਆਂ ਪੰਗਾਂ ਨੇ।
ਅੱਛਾ ਜੀ, ਨਹੀਂ ਨਹੀਂ ਠੀਕ ਹੈ, ਪਰ ਨਜ਼ਰ ਫਿਰ ਇਹ ਵਿਖਾਉਂਦੇ ਘੱਟ ਹੈ ਨਾ ਚੈਨਲਾਂ ਵਾਲੇ।
ਹਾਂ, ਕਹਿੰਦੇ ਕਿ ਬਈ ਭਾਜਪਾ ਤੇ ਆਮ ਆਦਮੀ ਪਾਰਟੀ ਜ਼ਿਆਦਾ ਵਿਰੋਧ ਦਿਖਦਾ, ਕਹਿੰਦੇ ਕਿ ਬਾਈ ਖੁੱਡੀਆਂ ਸਾਹਿਬ ਦਾ ਤੇ ਕਹਿੰਦੇ ਕਿ ਰੋਜ਼ ਹੀ ਉਹਨਾਂ ਦੇ ਫਸ ਜਾਂਦੇ, ਕਹਿੰਦੇ ਕਿ ਕਿਉਂਕਿ ਮਹਿਕਮਾ ਖੇਤੀਬਾੜੀ ਆ ਗਿਆ ਉਹਨਾਂ ਕੋਲ ਹੀ, ਤਾਂ ਉਹਨਾਂ ਤਾਂ ਉਹਦੀ ਕਿਸਾਨ ਨਾਲ ਦੀ ਨਾਲ ਪੁੱਛ ਲੈਂਦੇ, ਆਓ ਜੀ ਮੁਆਵਜ਼ਾ ਦੱਸੋ।
ਇਹਨਾਂ ਲਈ ਇਹੋ ਸੰਕਟ ਆ ਨਾ। ਲੰਬੀ ਦੇ ਵਿੱਚ ਵੀ ਇੱਕ ਹੋਰ ਮੈਂ ਚੀਜ਼ ਤੁਹਾਨੂੰ ਦੱਸਦਾ, ਜਿਹੜੇ ਇਹ ਸਾਡੇ ਪਿੰਡ ਸੀਗੇ ਨਾ, ਇੱਥੇ ਇੱਕ ਚੀਜ਼ ਹੋਰ ਮੈਂ ਨੋਟ ਕੀਤੀ ਆ, ਉਹ ਮੁਆਵਜ਼ੇ ਮੁਆਵਜ਼ੇ ਤੋਂ ਬੜੇ ਪਰੇਸ਼ਾਨ ਹੋਏ ਲੋਕ।
ਜੀ ਜੀ
ਤੇ ਕਮਾਲ ਦੀ ਗੱਲ ਇਹ ਆ ਕਿ ਖੁਦ ਮੁੱਖ ਮੰਤਰੀ ਇਸੇ ਹੀ ਸਰਾਵਾਂ ਜੈਲ ਦੇ ਇੱਕ ਪਿੰਡ ਡਬਲ ਢਾਬ ਦੇ ਵਿੱਚ ਆ ਕੇ ਗਏ ਸੀਗੇ, ਮੌਕਾ ਵੇਖ ਕੇ ਗਏ ਸੀਗੇ।
ਜੀ।
ਤਾਂ ਮੁਆਵਜ਼ੇ ਤੋਂ ਜਿਹੜਾ ਕਵੇਚਾ ਲੱਗਾ, ਪਰੇਸ਼ਾਨੀ ਹੋਈ ਹੈ ਨਾ, ਉਹਦੇ ਨਾਲ ਵੀ ਨਾਰਾਜ਼ਗੀ ਆ।
ਜੀ।
ਲੋਕ ਕਹਿੰਦੇ ਕਿ ਖੁੱਡੀਆਂ ਫੈਮਿਲੀ ਠੀਕ ਹੈ, ਇਹ ਤਾਂ ਯਾਰ ਸ਼ਰੀਫ ਵਿਅਕਤੀ ਆ, ਸਾਡਾ ਇਹਦੇ ਨਾਲ ਨਹੀਂ। ਪਰ ਸਰਕਾਰ ਕੀ ਕਰ ਰਹੀ ਹੈ? ਲੋਕ ਸਮਝਦੇ ਆ, ਉਹ ਕਹਿੰਦੇ ਜੀ ਖੁੱਡੀਆਂ ਸਾਹਿਬ ਨੂੰ ਪਾਵਰ ਹੀ ਨਹੀਂ ਦੇ ਰਹੇ ਪੂਰੀ। ਤਾਂ ਇਹ ਚੀਜ਼ ਜਿਹੜੀ ਆ ਵਾਕਿਆ ਕਹਿ ਲਓ ਕਿ ਸਰਕਾਰ ਵਾਸਤੇ ਆ। ਬਾਕੀ ਵਿਰੋਧ ਸਭ ਦਾ, ਮੈਂ ਨਹੀਂ ਕਹਿੰਦਾ ਕਰੋ ਜਾਂ ਨਾ ਕਰੋ, ਅਸੀਂ ਕੌਣ ਹੁੰਨੇ ਆ? ਅਸੀਂ ਕੋਈ ਉਹ ਨਹੀਂ ਹੈਗੇ, ਗਾਈਡ ਥੋੜੀ ਆ ਅਸੀਂ।
ਜੀ।
ਪਰ ਗੱਲ ਇਹ ਆ, ਸਲੀਕੇ ਨਾਲ ਕਰੋ, ਤਰੀਕੇ ਨਾਲ ਕਰੋ, ਪਰ ਜਿਹੜਾ ਇੱਥੋਂ ਦਾ ਸੱਤਾਧਾਰੀ ਆ ਉਹਨੂੰ ਵੀ ਸਵਾਲ ਹੋਣੇ ਚਾਹੀਦੇ ਆ, ਕਿਉਂਕਿ ਉਹਦਾ ਵੀ ਅਧਿਕਾਰ ਖੇਤਰ ਖੇਤੀ ਜਿਹੜੀ ਆ ਉਹ ਇਹਨਾਂ ਦੇ ਅਧਿਕਾਰ ਦਾ ਵਿਸ਼ਾ ਵੀ ਹੈ ਨਾ।
ਪਰ ਇਹ ਕਰਨਾ ਤਾਂ ਇੱਕ ਤਰੀਕੇ ਨਾਲ ਸਵਾਲ ਕਰੋ ਥੋੜਾ। ਜੀ। ਜੀ। ਜੀ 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 ਵਸੀਮ ਜੀ ਕਹਿੰਦੇ ਪਏ ਜੀ ਇਹਨਾਂ ਨੇ ਇੱਕ ਵਾਰੀ ਰਿਜ਼ਾਈਨ ਵੀ ਦਿੱਤਾ ਸੀਗਾ ਜੀ, ਕਹਿੰਦੇ ਕਿ ਆਪਣਾ arvind khanna ਨੇ ਕਹਿੰਦੇ ਕਿ ਹਾਂਜੀ ਜਿੱਤੇ, ਹਾਂਜੀ ਹਾਂਜੀ
arvind khanna, ਹਾਂਜੀ, ਉਹੀ ਤੇ ਕਹਿ ਰਿਹਾ ਨਾ, 2012 ਚ ਜਦੋਂ ਜਿੱਤੇ ਤੇ ਅਚਾਨਕ ਕਹਿੰਦੇ ਯਾਰ ਮੇਰਾ ਜੀ ਜਿਹਾ ਨਹੀਂ ਲੱਗਦਾ, ਘਾਊ ਮਾਊ ਜਿਹੀ ਹੁੰਦੀ ਆ।
ਜੀ
ਉਦੋਂ ਪੈਸੇ 12 ਚ ਇਹਨਾਂ ਨੂੰ ਉਮੀਦ ਸੀ ਕਿ ਭਾਜੀ ਹੋਰਾਂ ਦੀ ਸਰਕਾਰ ਫੇਰ ਆ ਜਾਏਗੀ, ਕੈਪਟਨ ਫੇਰ ਆ ਜਾਏਗਾ, ਪੌਂ 12 ਹੋ ਜਾਣਗੀਆਂ, ਮੌਜਾਂ ਹੀ ਮੌਜਾਂ। ਪਰ ਉਹ ਤਿੰਨ ਕਾਣੇ ਹੋ ਗਏ, ਰਾਤੋਂ ਰਾਤ ਬਾਜੀਆਂ ਪਲਟ ਗਈਆਂ, ਜੀਪਾਂ ਤੁਹਾਨੂੰ ਪਤਾ ਹੀ ਹੈ ਫਿਰ ਕਿੱਧਰ ਨੂੰ ਘੁੱਕੀਆਂ ਤੇ ਕੀ ਗੱਲਾਂ ਬਾਤਾਂ ਸੀਗੀਆਂ। ਤਾਂ ਇਹ ਸਭ ਜਿਹੜੇ ਸੀਗੇ ਫਿਰ ਪਤਾ ਨਹੀਂ ਕੀ ਅੰਦਰ ਖਾਤੇ ਹੋਇਆ। ਇਹ ਤੇ ਇੱਕ ਬੁਝਾਰਤ ਹੀ ਆ, ਇਹ ਤੇ ਛੱਡ ਕੇ ਮਟਰ ਪਨੀਰ ਪਤਲੀ ਗਲੀ ਥਾਣੀ ਨਿਕਲ ਗਏ ਸੀਗੇ।
ਜੀ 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 ਚਲੋ ਇਹ ਤਾਂ ਨਿਕਲ ਗਿਆ ਮਿੰਟੂ ਜੀ, ਪਰ ਇਧਰਲੇ ਪਾਸੇ ਤੋਂ ਨਿਕਲਣਾ ਔਖਾ ਹੋਇਆ ਪਿਆ ਜੀ। ਫਿਰੋਜ਼ਪੁਰ ਵਾਲੇ ਐਮਐਲਏ ਨੇ ਜਿਹੜੇ ਜੀ ਰਜਨੀਸ਼ ਦਹੀਆ ਜੀ, ਉਹਨਾਂ ਦੇ ਉੱਤੇ ਦੋਸ਼ ਲੱਗੇ ਮਿੰਟੂ ਜੀ ਕਿ ਪੈਸੇ ਮੰਗਦੇ ਕਿਸਾਨਾਂ ਤੋਂ ਜੀ, ਕਹਿੰਦੇ ਕਿ।
ਅੱਛਾ ਜੀ, ਦੇਖੋ ਮੈਂ ਕੱਲ ਉਹ ਇੱਕ ਨਾ ਪ੍ਰੈਸ ਕਾਨਫਰੰਸ ਹੋਈ ਆ, ਮੈਨੂੰ ਜ਼ਿਆਦਾ ਇਸ ਮੁੱਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਜੀ
ਮੈਂ ਕੱਲ ਆਉਂਦਾ ਪਿਆ ਸੀਗਾ, ਟਰੈਵਲ ਕਰਦਾ ਪਿਆ ਸੀਗਾ, ਤਾਂ ਪ੍ਰੈਸ ਕਾਨਫਰੰਸ ਦਾ ਮੈਂ ਜ਼ਿਕਰ ਸੁਣਿਆ ਕਿ ਇਸ ਤਰ੍ਹਾਂ ਕਿਸਾਨ ਇਕੱਠੇ ਹੋਏ ਆ ਜਿਨ੍ਹਾਂ ਦੀ ਤਾਰੋਂ ਪਾਰ ਜ਼ਮੀਨ ਆ।
ਜੀ ਜੀ।